ਕੌਣ ਕਹਿੰਦਾ ਕੁਦਰਤੀ ਮਾਰ ਹੈ? ਸੋਹਣੇ ਵੀਰ, ਕੁਦਰਤ ਦੀ ਮਾਰ ਕੁਦਰਤ ਮਾਰਦੀ ਥੋੜਾ ਹੁੰਦੀ ਹੈ। ਦਰਿਆ ਆਪਣਾ ਰੂਪ ਆਪ ਬਣਾਉਂਦਾ ਜਾਂਦਾ ਹੈ, ਠੀਕ ਹੈ। ਦਰਿਆ ਦਾ ਪਾਣੀ ਕਿਨਾਰਿਆਂ ਦੀ ਮਰਿਆਦਾ ਵਿੱਚ ਹੁੰਦਾ, ਕਿਤੇ ਕਿਤੇ ਸਬੱਬੀ ਬਣਦਾ ਹੈ ਵੀ ਦਰਿਆ ਕਿਨਾਰਿਆਂ ਦੀ ਮਰਿਆਦਾ ਟੱਪਦਾ ਹੈ। ਪਰ ਜਦੋਂ ਤੁਸੀਂ ਪਾਣੀ ਨੂੰ ਮੈਨੇਜ ਕਰ ਲਿਆ, ਮੈਨੇਜ ਕਰਨ ਤੋਂ ਬਾਅਦ, ਚਲੋ ਇੱਕ ਗੱਲ ਦੱਸੋ, ਜਿਹੜੇ ਕੁਦਰਤੀ ਗੱਲ ਕਰਦੇ ਆ, ਇਹ ਇੱਕ ਬੱਦਲ ਦਾ ਜਾਂ ਬੱਦਲ ਫਟ ਗਿਆ, ਇਹ ਤਾਂ ਮੰਨ ਲਿਆ ਵੀ ਕੁਦਰਤੀ ਹੋ ਗਿਆ, ਮੰਨ ਲਓ ਕੁਦਰਤੀ ਹੋ ਗਿਆ। ਜਿਹੜਾ ਐਂ ਕਰਕੇ ਪਾਣੀ ਛੱਡਿਆ ਜਾ ਰਿਹਾ ਵੀ ਆਹ ਵੇਖੋ ਦਰ ਖੋਲ ਤੇ, ਇਹ ਕੁਦਰਤੀ ਕਿਵੇਂ ਹੈ? ਇਹ ਫਲੱਡ ਗੇਟ ਜਿਹੜੇ ਨੇ, ਇਹ ਕੁਦਰਤੀ ਕਿਵੇਂ ਆ ਗਿਆ? ਇਹ ਤਾਂ ਖੋਲੇ ਜਾ ਰਹੇ ਨੇ। ਇਹ ਤਾਂ ਸਾਹਮਣੇ ਪਤਾ ਵੀ ਆਹ ਲੋਕ ਇੰਨੇ ਆ, ਹਨਾ। ਹੁਣ ਮੈਨੂੰ ਵੀ ਪਤਾ ਵੀ ਇਹ ਖੋਲਣ ਨਾਲ ਮਰ ਜਾਣਗੇ, ਪਰ ਅਸੀਂ ਨਹਿਰਾਂ ਬੰਦ ਕਰ ਦੇਣੀਆਂ, ਰਾਜਸਥਾਨ ਦਾ ਨੁਕਸਾਨ ਨਾ ਹੋਵੇ। ਦਿੱਲੀ ਵਾਲੀ ਜਿਹੜੀ ਇਹ ਜਾ ਰਹੀ ਹੈ, ਉਹ ਬੰਦ ਕਰ ਦੇਣੀਆਂ ਨੇ ਵੀ ਉਧਰ ਨਾ ਨੁਕਸਾਨ ਹੋ ਜੇ। ਪਿੰਡਾਂ ਦੇ ਸੂਏ ਬੰਦ ਕਰ ਦੇਣੇ, ਉਧਰ ਨਾ ਨੁਕਸਾਨ ਹੋ ਜੇ। ਮਰਦੇ ਮਰਨ। ਅੱਗੇ ਪਿੱਛੇ ਫਲੋ ਆ ਰਿਹਾ ਹੈ, ਠੀਕ ਹੈ, ਫਲੋ ਆ ਰਿਹਾ। ਹੁਣ ਫਲੋ ਨੂੰ ਜੇ ਅੱਗੇ ਤੁਸੀਂ ਰਿਲੀਜ਼ ਨਹੀਂ ਕਰੋਗੇ, ਉਹ ਪਿਛਲੇ ਪਾਸੇ ਸਾਰਾ ਪਾਣੀ ਖਿੱਲਰ ਜਾਏਗਾ। ਇੱਕ ਛੋਟੀ ਜੀ ਗੱਲ ਦੱਸਦਾ ਵਾਂ। ਆਹ ਮਾਤਾ ਜਿਹੜੀ ਹੈ, ਆਹ ਮਾਂ ਹਨਾ, ਆਹ ਮਾਂ, ਆਹ ਹਾਂ, ਉਹ ਮਾਂ ਦਾ, ਆਹ ਮਾਂ ਰੋਈ ਹੈ ਮੇਰੇ ਕੋਲੇ। ਮਾਂ ਤਸੱਲੀ ਨਾਲ ਰੋਈ ਹੈ। ਮੈਂ ਮਾਂ ਨੂੰ ਪੁੱਛਿਆ, ਮੈਂ ਕਿਹਾ, ਬੇਬੇ ਰੋਈ ਕਿਉਂ ਜਾਨੀ ਹੈ? ਤੇ ਇੰਜ ਕਰਕੇ ਕਹਿੰਦੀ ਆ, ਮਗਰਲਾ ਖੇਤ ਮੇਰਾ ਪੁੱਤ ਹੈ। ਇਹਦੇ ਕੀ ਜਵਾਬ ਦਿਓਗੇ ਵੀਰਿਆ? ਕਹਿੰਦੀ, ਮਗਰਲਾ ਖੇਤ ਮੇਰਾ, ਫਸਲ ਨਹੀਂ ਦਿਸਦੀ ਪਈ, ਕਹਿੰਦੀ ਪਾਣੀ ਨਜ਼ਰ ਆਉਂਦਾ ਪਿਆ।